ਰਾਤ ਦੋ ਵਜੇ ਦੇ ਲਗਭਗ ਜੀਟੀ ਰੋਡ ਤੇ ਸਥਿਤ ਯੈਸ ਬੈਂਕ ਦੇ ਅੰਦਰ ਇੱਕ ਵਿਅਕਤੀ ਵੱਲੋਂ ਤਾਲੇ ਤੋੜ ਕੇ ਚੋਰੀ ਕਰਨ ਦੀ ਕੀਤੀ ਕੋਸ਼ਿਸ਼, ਪੁਲਿਸ ਨੇ ਕੀਤਾ ਗ੍ਰਿਫਤਾਰ। ਸ਼ਨੀਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਐਸਐਚਓ ਕੋਤਵਾਲੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਰਾਤ ਦੋ ਵਜੇ ਦੇ ਲਗਭਗ ਇੱਕ ਵਿਅਕਤੀ ਵੱਲੋਂ ਜੀਟੀ ਰੋਡ ਤੇ ਸਥਿਤ ਯੈਸ ਬੈਂਕ ਦੇ ਤਾਲੇ ਤੋੜ ਕੇ ਅੰਦਰ ਵੜਿਆ ਤੇ ਅੰਦਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਅੰਦਰ ਚੋਰੀ ਤਾਂ ਨਹੀਂ ਹੋਈ, ਲੇਕਿਨ ਇਸ ਵਿਅਕਤੀ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਤੇ ਮਾਮਲਾ ਦਰਜ ਕਰਕੇ ਇਸ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇਸ ਤੇ ਪਹਿਲਾਂ ਵੀ ਪੰਜ ਮੁਕੱਦਮੇ ਇਸ ਤਰ੍ਹਾਂ ਦੇ ਦਰਜ ਹਨ ਅਤੇ ਹੁਣ ਇਸ ਤੋਂ ਅੱਗੇ ਸਾਡੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਵਿਅਕਤੀ ਸੀਆਈਏ ਦੇ ਅੰਦਰ ਬੰਦ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਇੱਕ ਬੈਂਕ ਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ?
ਇੱਕ ਤਾਂ ਸਾਨੂੰ ਰਾਤ ਅੱਜ ਜਿਹੜੀ ਸਵੇਰ ਦੋ ਵਜੇ ਆ ਇੱਕ ਇਤਲਾਹ ਮਿਲੀ ਸੀਗੀ ਆ ਵੀ ਕੰਟਰੋਲ ਰੂਮ ਤੇ ਸਾਡੇ ਇਤਲਾਹ ਆਈ ਸੀਗੀ ਵੀ ਕਿਸੇ ਨੇ ਯੈਸ ਬੈਂਕ ਦੇ ਵਿੱਚ ਆ ਜਿਹੜੀ ਜਿਹੜਾ ਹੈਗਾ ਟ੍ਰੈਸਪਾਸ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਜਿਸ ਤੇ ਅਸੀਂ ਮੌਕੇ ਤੇ ਹੀ ਸਾਡੀ ਪੀਸੀਆਰ ਦੀ ਟੀਮ, ਸਾਡੀ ਥਾਣੇ ਦੀ ਟੀਮ, ਸੀਆਈਏ ਦੀਆਂ ਟੀਮਾਂ ਜਿਹੜੀਆਂ ਪਹੁੰਚ ਗਈਆਂ ਸੀਗੀਆਂ ਤੇ ਅਸੀਂ ਮਾਮਲੇ ਦੀ ਜਾਂਚ ਕੀਤੀ। ਜਾਂਚ ਕਰਨ ਤੋਂ ਬਾਅਦ ਜਿਹੜਾ ਹੈਗਾ ਅਸੀਂ ਅਕਿਊਜ਼ਡ ਦੇ ਨਾਲ ਜਿਹੜਾ ਆਪਣਾ ਮਦਈ ਆ ਉਹਨੂੰ ਬੁਲਾਇਆ ਮੌਕੇ ਤੇ, ਉਹਦੀ ਸਟੇਟਮੈਂਟ ਰਿਕਾਰਡ ਕੀਤੀ। ਰਿਕਾਰਡ ਕਰਕੇ ਅਸੀਂ ਅਕਿਊਜ਼ਡ ਦੇ ਅਗੇਂਸਟ ਇੱਕ ਸਟਰੋਂਗ ਐਫ ਆਈ ਆਰ ਆ ਜਿਹੜੀ ਉਹ ਰਜਿਸਟਰਡ ਕਰ ਦਿੱਤੀ ਹੈ ਤੇ ਅਕਿਊਜ਼ਡ ਅਸੀਂ ਰਾਉਂਡ ਅਪ ਕਰ ਲਿਆ ਜੀ।
ਕੋਈ ਅਹ, ਮਾਲ ਚੋਰੀ ਤਾਂ ਨਹੀਂ ਹੋਇਆ ਕਿ ਹੋਇਆ ਕੁਛ?
ਨਹੀਂ, ਕੋਈ ਅਹ, ਤੋੜ ਭੰਨ ਹੋਈ ਆ, ਕੋਈ ਚੋਰੀ ਕੈਸ਼ ਵਗੈਰਾ ਕੋਈ ਅਹ, ਉਹ ਨਹੀਂ ਚੋਰੀ ਹੋਇਆ। ਕੋਈ ਪਬਲਿਕ ਦੀ ਜਿਹੜੀ ਚੀਜ਼ ਆ ਉਹਦੇ ਵਿੱਚ ਉਹ ਨਹੀਂ ਚੋਰੀ ਹੋਈ ਕੋਈ।
ਕੀ ਸੀ ਮਿਲਿਆ ਕੋਲ ਹਥਿਆਰ ਵਗੈਰਾ ਕਿਸ ਤਰ੍ਹਾਂ ਦੇ ਸੀ?
ਨਹੀਂ, ਉਹਨੇ ਇੱਕ ਸੱਬਲ ਆ ਸੀਗੀ ਜੀ ਜਿਹਦੇ ਨਾਲ ਇਹਨੇ ਆਪਣੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹੜੀ ਅਸੀਂ ਜਿਹੜੀ ਹੈਗੀ ਉਹ ਰਿਕਵਰ ਕਰ ਲਈ ਆ ਤੇ ਬਾਕੀ ਉਹ ਤੋਂ ਫਰਦਰ ਪੁੱਛਗਿੱਛ ਕਰ ਰਹੇ ਆ ਵੀ ਉਸਨੇ ਇੱਥੇ ਆਪਣੇ ਥਾਣੇ ਦੇ ਏਰੀਏ ਜਾਂ ਥਾਣੇ ਤੋਂ ਬਾਹਰ ਦੇ ਏਰੀਏ ਦੇ ਵਿੱਚ ਕਿੰਨੀਆਂ ਚੋਰੀਆਂ ਕੀਤੀਆਂ। ਉਹ ਜੋ ਵੀ ਇਹਦੀ ਇੰਟਰੋਗੇਸ਼ਨ ਰਿਪੋਰਟ ਦੇ ਵਿੱਚ ਆ, ਉਹ ਬਾਕੀ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਸ਼ੇਅਰ ਕਰ ਦਾਂਗੇ।
ਅਜੇ ਤੱਕ ਕੋਈ ਮਾਮਲਾ ਤਾਂ ਨਹੀਂ ਤੇ ਕੋਰਟ ਤੱਕ?
ਨਹੀਂ, ਹੈਗੇ ਆ ਜੀ ਉੱਤੇ ਸਾਡੀ ਜਿੱਥੋਂ ਤੱਕ ਅਸੀਂ ਹੁਣ ਤੱਕ ਉਸ ਤੋਂ ਪੜਤਾਲ ਕੀਤੀ ਹੈ, ਥਾਣੇ ਦੇ ਉੱਤੇ ਪੰਜ ਐਫ ਆਈ ਆਰ ਦਰਜ ਆ, ਉਹ ਐਨਡੀਪੀਐਸ ਦੀਆਂ ਦਰਜ ਆ, ਚੋਰੀ ਦੀਆਂ ਦਰਜ ਆ ਔਰ ਇੱਕ ਪੌਕਸੋ ਐਕਟ ਦੀ ਦਰਜ ਹੈ ਜੀ।
ਠੀਕ ਹੈ।